ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 60। ਨਜ਼ਰ ਟੈਸਟ ਕਰਨ ਵਾਲੀ ਮਸ਼ੀਨ ਦੀ ਚੁੰਗੀ ਚੋਰੀ ਫੜਨ ਦਾ ਜੱਬ। ਕਿਉਂ ਐਨੇ ਪੰਗੇ ਲਈ ਜਾਨਾ ਸੱਜਣਾ, ਇਹ ਆਖ ਜੱਗ ਸਮਝਾਉਂਦਾ ਰਿਹਾ, ਤਾਂ ਵੀ ਕਦੇ ਫਰਜ਼ਾਂ ਤੋਂ ਟਲਿਆ ਨਹੀਂ ਸਿੱਧੂ, ਹਰ ਵਾਰੀ ਪੰਗੇ ਪਾਉਂਦਾ ਰਿਹਾ। 1998 ਵਿੱਚ ਮੈਨੂੰ ਮਿਊਂਸੀਪਲ ਕਾਰਪੋਰੇਸ਼ਨ ਪਟਿਆਲਾ ਦਾ ਕਮਿਸ਼ਨਰ ਲਾਇਆ ਗਿਆ। ਲੋਕ ਚੁੰਗੀ, ਪਾਣੀ, ਸੀਵਰ ਦੇ ਬਿੱਲਾਂ ਦੀ, ਬਿਲਡਿੰਗ ਫੀਸ ਦੀ ਤੇ ਹਾਊਸ ਟੈਕਸ ਦੀ ਚੋਰੀ ਸਾਡੇ ਮੁਲਾਜ਼ਮਾਂ ਨਾਲ ਰਲ ਕੇ ਰੱਜ ਕੇ ਕਰਦੇ ਸੀ। ਭਾਵੇਂ ਮੈਂ ਕਮਿਸ਼ਨਰ ਤਾਂ ਲੱਗ ਗਿਆ ਸੀ, ਪਰ ਉਜੜੇ ਬਾਗਾਂ ਦਾ ਗਾਲੜ ਪਟਵਾਰੀ ਵਾਲੀ ਗੱਲ ਸੀ। ਵਿਕਾਸ ਮੇਰਾ ਮੁੱਖ ਏਜੰਡਾ ਸੀ, ਜਿਸ ਵਾਸਤੇ ਪੈਸੇ ਦੀ ਲੋੜ ਸੀ। ਪੈਸੇ ਇਕੱਠੇ ਕਰਨ ਲਈ ਟੈਕਸ ਅਤੇ ਪਾਣੀ ਦੇ ਬਿੱਲਾਂ ਤੇ ਨਕਸ਼ਾ ਫੀਸ ਦੀ ਚੋਰੀ ਰੋਕਣੀ ਜ਼ਰੂਰੀ ਸੀ। ਇਸ ਕੰਮ ਲਈ ਮੈਂ ਸਰਕਾਰ ਕੋਲੋਂ ਵਾਇਰਲੈਸ ਸਿਸਟਮ ਵੀ ਮਨਜ਼ੂਰ ਕਰਵਾ ਕੇ ਲਾਗੂ ਕਰਤਾ ਸੀ। ਮੇਰੀ ਮੁਹਿੰਮ ਵਿੱਚ ਮੈਨੂੰ ਕਾਮਯਾਬੀ ਤੇ ਸੰਤੁਸ਼ਟੀ ਵੀ ਮਿਲ ਰਹੀ ਸੀ। ਮੈਨੂੰ ਖੁਫੀਆ ਸੂਚਨਾ ਮਿਲਣ ਲੱਗ ਪਈ। ਆਮ ਲੋਕ ਖੁਫੀਆ ਸੂਚਨਾ ਉਸ ਵੇਲੇ ਦਿੰਦੇ ਨੇ ਜਦੋਂ ਉਹਨਾਂ ਨੂੰ ਇਹ ਯਕੀਨ ਹੋ ਜੇ ਕਿ ਅਫਸਰ ਚੋਰਾਂ ਨਾਲ ਰਲਿਆ ਹੋਇਆ ਨਹੀਂ ਤੇ ਚੋਰ ਫੜੇ ਜਾਣ ਤੇ ਰਿਸ਼ਵਤ ਲੈ ਕੇ ਨਹੀਂ ਛੱਡੇਗਾ। ਬੰਦੇ ਦੀ ਸ਼ੋਹਰਤ ਉਸ ਦੇ ਜਾਣ ਤੋਂ ਪਹਿਲਾਂ ਹੀ ਪਹੁੰਚ ਜਾਂਦੀ ਹੈ। ਮੇਰੇ ਕੋਰੇ ਰੁੱਖੇ ਸੁਭਾਅ ਤੇ ਦਿਆਨਤਦਾਰੀ ਦੀ ਖਬਰ ਲੱਗ ਚੁੱਕੀ ਸੀ। ਇੱਕ ਦਿਨ ਮੈਨੂੰ ਖੁਫੀਆ ਇਤਲਾਹ ਮਿਲੀ ਕਿ ਇੱਕ ਡਾਕਟਰ ਸ਼ਰਮਾ, ਜੋ ਅੱਖਾਂ ਦਾ ਡਾਕਟਰ ਹੈ, ਉਹ ਨਜ਼ਰ ਟੈਸਟ ਕਰਨ ਵਾਲੀ ਮਸ਼ੀਨ ਚੰਡੀਗੜ੍ਹ ਤੋਂ ਲਿਆ ਰਿਹਾ ਹੈ, ਜੋ ਕਿ ਅਸਲ ਵਿੱਚ ਜਰਮਨੀ ਤੋਂ ਇੰਪੋਰਟ ਹੋ ਕੇ ਆ ਰਹੀ ਹੈ। ਮੈਂ ਚੁੰਗੀ ਸੁਪਰਡੈਂਟ ਅਮਰੀਕ ਨੂੰ ਵਾਇਰਲੈਸ ਕਰ ਦਿੱਤੀ। ਉਸਨੇ ਉਸ ਡਾਕਟਰ ਨੂੰ ਘੇਰ ਲਿਆ। ਫੁਹਾਰਾ ਚੌਕ ਕੋਲ ਸੇਵਾ ਸਿੰਘ ਠੀਕਰੀ ਵਾਲੇ ਦੇ ਬੁੱਤ ਨੇੜੇ ਅਮਰੀਕ ਨੇ ਜਦੋਂ ਉਸ ਨੂੰ ਰੋਕਿਆ, ਉਹ ਅੱਗੇ ਸੀਨਾ ਜ਼ੋਰੀ ਕਰੇ, ਪਰ ਅਮਰੀਕ ਨੇ ਉਸ ਨੂੰ ਨਗਰ ਨਿਗਮ ਦੇ ਦਫ਼ਤਰ ਮੇਰੇ ਕੋਲ ਲਿਆ ਕੇ ਪੇਸ਼ ਕਰਤਾ। ਨਿਗਾਹ ਟੈਸਟ ਕਰਨ ਵਾਲੀ ਮਸ਼ੀਨ ਅਸੀਂ ਕਬਜ਼ੇ ਵਿੱਚ ਲੈ ਕੇ ਨੋਟਿਸ ਜਾਰੀ ਕਰਤਾ। ਉਹ ਡਾਕਟਰ ਸ਼ਰਮਾ ਕੌਣ ਸੀ, ਇਹ ਜਾਣਨਾ ਵੀ ਮਹੱਤਵਪੂਰਨ ਹੈ ਕਿ ਉਸ ਦਾ ਸਕਾ ਸਾਢੂ ਅਤੇ ਸਾਲੀ 1983 ਬੈਚ ਆਂਧਰਾ ਪ੍ਰਦੇਸ਼ ਕਾਡਰ ਦੇ IAS ਅਫਸਰ ਸਨ। ਸਾਢੂ ਉਸ ਵੇਲੇ ਦੇ ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਵਧੀਕ ਪ੍ਰਿੰਸੀਪਲ ਸਕੱਤਰ ਸੀ। ਪਟਿਆਲੇ ਦਾ DIG Sanjeev Gupta ਉਸ ਦਾ ਬੈਚਮੇਟ ਸੀ। ਡਾਕਟਰ ਦੀ ਪਤਨੀ ਅੱਗੇ ਪੰਜਾਬ ਦੇ ਪ੍ਰਿੰਸੀਪਲ ਸਕੱਤਰ ਉਦਯੋਗ ਸ਼੍ਰੀ ਦੂਬੇ ਦੀ ਭਾਣਜੀ ਸੀ, ਜਿਸ ਦੀ ਮਾਮੀ ਵੀ IAS ਸੀ ਤੇ ਦੂਜਾ ਮਾਮਾ ਪੰਜਾਬ ਲੋਕ ਸੇਵਾ ਕਮਿਸ਼ਨ ਦਾ ਮੈਂਬਰ ਸੀ। ਇਉਂ ਸਮਝ ਲਓ ਕਿ ਕਈ ਵਾਰੀ ਅਸੀਂ ਮੱਛੀ ਫੜਨ ਲਈ ਜਾਲ ਲਾਉਂਦੇ ਹਾਂ, ਪਰ ਮੱਛੀ ਦਾ ਆਕਾਰ ਤੇ ਤਾਕਤ ਜਾਲ ਨਾਲੋਂ ਕਈ ਗੁਣਾ ਜ਼ਿਆਦਾ ਹੁੰਦਾ ਹੈ। ਉੱਥੇ ਜ਼ੋਰ ਅਜ਼ਮਾਈ ਹੋਣੀ ਸੁਭਾਵਿਕ ਹੈ। ਮੈਨੂੰ DIG ਦਾ ਫੋਨ ਆਇਆ। ਮੈਂ ਕਿਹਾ, ਜੁਰਮਾਨਾ ਤਾਂ ਲੱਗੇਗਾ, ਪਰ ਕੁਝ ਘੱਟ ਕਰ ਦਿੰਨੇ ਹਾਂ। ਉਹ ਆਖੀ ਜਾਵੇ, ਫਿਰ ਮੇਰੀ ਸਿਫਾਰਿਸ਼ ਦਾ ਕੀ ਫਾਇਦਾ ਹੋਇਆ? ਆਂਧਰਾ ਪ੍ਰਦੇਸ਼ ਤੋਂ ਲੈ ਕੇ ਚੰਡੀਗੜ੍ਹ ਤੱਕ ਤਾਰਾਂ ਖੜਕ ਗਈਆਂ।
ਮੈਨੂੰ ਸਾਡੇ ਪੰਜਾਬ ਕੇਡਰ ਦੇ 1983 ਬੈਚ ਦੇ ਇੱਕ IAS ਅਫਸਰ ਦਾ ਫੋਨ ਵੀ ਆਇਆ, ਜਿਸ ਨੇ ਸਾਰੀ ਤਾਣੀ ਬਾਣੀ ਦਾ ਜ਼ਿਕਰ ਕੀਤਾ। ਮੈਂ ਉਹਨਾਂ ਦਾ ਸਤਿਕਾਰ ਕਰਦਾ ਸੀ। ਉਹ ਮੈਨੂੰ ਕਹਿਣ ਲੱਗੇ, ਵੇਖ ਲਓ ਜੇ ਕੁਝ ਮਦਦ ਹੋ ਸਕਦੀ ਹੈ। ਮੈਂ ਦੱਸਿਆ ਕਿ ਹੁਣ ਮੇਰੇ ਸਾਰੇ ਫੀਲਡ ਸਟਾਫ ਦਾ ਵੀ ਵਕਾਰ ਦਾ ਮਸਲਾ ਬਣ ਗਿਆ। ਉਹ ਸਿਆਣਪ ਨਾਲ ਪਿੱਛੇ ਹਟ ਗਏ। ਉਸ ਵੇਲੇ ਦੇ SSP Sardar Harpreet Singh Sidhu ਨੇ ਮੈਨੂੰ ਫੋਨ ਕੀਤਾ। ਅਸੀਂ ਦੋਵੇਂ ਜਣੇ DIG ਕੋਲ ਚਲੇ ਗਏ। ਉਹ ਹੋਰ ਭਾਰੂ ਪੈ ਗਿਆ। ਉਹ ਸੋਚੇ ਕਿ ਇਸ PCS ਅਫਸਰ ਦੀ ਕੀ ਔਕਾਤ ਹੈ, ਮੇਰਾ ਕੰਮ ਨਾ ਕਰੇ। ਅਖੀਰ DIG ਮੈਨੂੰ ਕਹਿੰਦਾ, ਤੁਹਾਡੇ ਕੋਲ ਡਾਕਟਰ ਦੀ ਪਤਨੀ ਤੇ ਉਸ ਦੀ ਸੱਸ ਮਿਲਣ ਗਏ ਸੀ, ਤੁਸੀਂ ਉਹਨਾਂ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਗਲਤ ਕਮੈਂਟਸ ਕੀਤੇ। ਮੈਂ ਕਿਹਾ, ਫਿਰ DIG ਸਾਹਿਬ, ਤੁਸੀਂ ਮੇਰੇ ਖਿਲਾਫ 354 IPC ਦਾ ਪਰਚਾ ਦਰਜ ਕਰ ਲਓ ਜੇ ਤੁਹਾਡੇ ਵਿੱਚ ਦਮ ਹੈ। ਮੈਂ ਇਹ ਵੀ ਕਿਹਾ ਕਿ ਮੈਂ ਪਿੰਡ ਦੇ ਸਰਪੰਚ ਤੋਂ PCS ਬਣਿਆ ਹਾਂ, ਹੁਣ ਮੇਰੀ ਅਗਲੀ ਤਰੱਕੀ IAS ਹੋਣੀ ਹੈ, ਜੇ ਨਹੀਂ ਬਣਦਾ ਤੇ ਨੌਕਰੀ ਵੀ ਚਲੀ ਜਾਂਦੀ ਹੈ। ਮੈਂ ਸਾਬਕਾ PCS ਅਤੇ ਸਾਬਕਾ ਸਰਪੰਚ ਤਾਂ ਰਹੂੰਗਾ ਹੀ। ਮੈਂ ਜਿੰਨੀਆਂ ਨੌਕਰੀਆਂ ਕੀਤੀਆਂ ਨੇ, ਬੈਂਕ, ਸਰਕਾਰੀ ਵਕੀਲ ਆਦਿ, ਮੈਨੂੰ ਅੱਗੇ ਅੱਗੇ ਵੱਡੀ ਨੌਕਰੀ ਹੀ ਮਿਲੀ ਹੈ। ਹੋ ਸਕਦਾ ਕਿ ਹੁਣ ਅਗਲੇ ਪੜਾਅ ਵਿੱਚ ਮੈਂ MP, MLA ਜਾਂ ਮੰਤਰੀ ਬਣਨਾ ਹੋਵੇ। ਇਸ ਦਾ ਸਿਹਰਾ ਤੁਹਾਨੂੰ ਜਾਵੇਗਾ। ਮੈਂ ਤਾਂ ਕੋਈ ਮਾੜਾ ਕੰਮ ਕਰਦਾ ਨਹੀਂ, ਰਿਸ਼ਵਤ ਖਾਂਦਾ ਨਹੀਂ, ਕੋਈ ਜੁਰਮ ਕਰਦਾ ਨਹੀਂ। ਵੱਧ ਤੋਂ ਵੱਧ ਤੁਸੀਂ ਆਪਣੀ ਪੁਲਸੀਆ ਮਾਨਸਿਕਤਾ ਵਿਖਾ ਕੇ ਮੈਨੂੰ ਪਰੇਸ਼ਾਨ ਕਰਨ ਲਈ ਮੇਰੇ ਕਿਸੇ ਰਿਸ਼ਤੇਦਾਰ ਤੇ ਕੋਈ ਝੂਠਾ ਕੇਸ ਬਣਵਾ ਦਿਓਗੇ। ਨਗਰ ਨਿਗਮ ਦਾ ਕਮਿਸ਼ਨਰ ਵੀ ਬੰਦਾ ਕਿਸੇ ਜ਼ੋਰ ਨਾਲ ਹੀ ਲੱਗਦਾ। ਉਸ ਨਾਲ ਮੇਰੀ ਕਾਫੀ ਤਣਾ-ਤਣੀ ਹੋ ਗਈ। ਮੈਂ ਅਤੇ SSP ਦੋਵੇਂ ਜਣੇ DIG ਦੇ ਦਫ਼ਤਰੋਂ ਆ ਗਏ। ਅਸੀਂ SSP ਦੇ ਦਫ਼ਤਰ ਕੌਫੀ ਪੀਣ ਲੱਗ ਪਏ, ਨਾਲ ਵਿਚਾਰ ਕਰਦੇ ਰਹੇ ਕਿ ਹੁਣ ਕੀ ਕਰੀਏ। SSP ਭਾਵੇਂ ਮੇਰੇ ਬਹੁਤ ਵੱਡੇ ਅੱਛੇ ਮਿੱਤਰ ਸਨ, ਇਮਾਨਦਾਰ ਤੇ ਦਮਦਾਰ, ਨਿਰਪੱਖ, ਇਨਸਾਫ ਪਸੰਦ ਅਫਸਰ ਸਨ, ਪਰ ਕੀ ਕਰਦੇ, ਦੂਜੇ ਪਾਸੇ ਉਸ ਦਾ ਆਪਣਾ DIG ਜੋ ਉਸ ਵੇਲੇ ਉਹਨਾਂ ਦਾ ਉਸ ਵੇਲੇ ਬੌਸ ਲੱਗਿਆ ਹੋਇਆ ਸੀ। ਉਹ ਮੈਨੂੰ ਕਹਿਣ ਲੱਗੇ, ਕਮਿਸ਼ਨਰ ਸਾਹਿਬ, ਤੁਸੀਂ ਭਾਵੇਂ ਠੀਕ ਹੋ, ਤੁਹਾਡਾ ਐਕਸ਼ਨ ਵੀ ਠੀਕ ਹੈ, ਪਰ ਮੈਨੂੰ ਮਹਿਕਮੇ ਕਰਕੇ ਉਹਨਾਂ ਦਾ ਪੱਖ ਹੀ ਪੂਰਨਾ ਪਊ। ਮੈਂ ਕਿਹਾ, ਜੀ ਸਦਕੇ, ਮੈਂ ਜਦੋਂ ਲੜਾਈ ਲੜਦਾ ਹਾਂ ਤਾਂ ਕਿਸੇ ਦੇ ਮੋਢਿਆਂ ਤੇ ਨਹੀਂ, ਆਪਣੇ ਮੋਢਿਆਂ ਤੇ ਹੀ ਲੜਦਾ ਹਾਂ। DIG ਨੇ ਮੈਨੂੰ ਭਰਿੰਡਾਂ ਦੇ ਖੱਖਰ ਨੂੰ ਛੇੜਨ ਦੀ ਬਜਾਏ ਅਦਾਲਤ ਵਿੱਚ ਸਪੁਰਦਗੀ ਤੇ ਮਸ਼ੀਨ ਲੈਣ ਲਈ CJM ਦੀ ਅਦਾਲਤ ਵਿੱਚ ਕੇਸ ਦਾਇਰ ਕਰਵਾ ਦਿੱਤਾ। CJM ਬੜਾ ਮਿੱਠਾ ਗੱਲਾਂ ਬਾਤਾਂ ਨਾਲ ਮੇਰਾ ਢਿੱਡ ਭਰਨ ਦੀ ਕੋਸ਼ਿਸ਼ ਕਰੇ, ਪਰ ਮਦਦ ਮੁਲਾਜ਼ਮਾਂ ਦੀ ਕਰਨ ਨੂੰ ਫਿਰੇ। ਮੈਂ ਜਾ ਕੇ ਮਿਲਿਆ ਤੇ ਕਿਹਾ ਕਿ ਜੱਜ ਸਾਹਿਬ, ਸਾਡੇ ਵਕਾਰ ਦਾ ਮਸਲਾ ਹੈ, ਕੇਸ ਤੁਹਾਡੇ ਪਾਸ ਸਪੁਰਦਗੀ ਲਈ ਦਾਇਰ ਕਰ ਦਿੱਤਾ ਹੈ, ਉਂਝ ਐਕਟ ਤਹਿਤ ਸਿਵਲ ਕੋਰਟ ਦੀ ਜੁਰਿਡਿਕਸ਼ਨ ਨਹੀਂ ਬਣਦੀ, ਕਿਰਪਾ ਕਰਕੇ ਤੁਸੀਂ ਮਾਲ ਸਪੁਰਦਗੀ ਤੇ ਰਿਲੀਜ਼ ਨਾ ਕਰਨਾ। ਭਾਵੇਂ ਅਦਾਲਤੀ ਪ੍ਰਣਾਲੀ ਵਿੱਚ ਮੈਨੂੰ ਦਖਲ ਨਹੀਂ ਦੇਣਾ ਚਾਹੀਦਾ ਸੀ, ਪਰ ਹੁਣ ਹਾਂ ਨਾ ਦਾ ਸਵਾਲ ਵੀ ਖੜ੍ਹਾ ਹੋ ਗਿਆ ਸੀ। CJM ਨੇ ਮੈਨੂੰ ਝੂਠੇ ਭਰੋਸੇ ਜੇ ਦੇ ਕੇ ਮਾਲ ਸਪੁਰਦਗੀ ਤੇ ਰਿਲੀਜ਼ ਕਰ ਦਿੱਤਾ। ਬਾਅਦ ਵਿੱਚ ਕੇਸ ਲੰਮਾ ਚੱਲਿਆ, ਜਦੋਂ ਤੱਕ ਮੈਂ ਵੀ ਬਦਲ ਗਿਆ ਤੇ DIG ਵੀ ਬਦਲ ਗਿਆ ਸੀ। ਬਾਅਦ MC ਮੁਲਾਜ਼ਮਾਂ ਤੋਂ ਇੰਨਾ ਹੀ ਪਤਾ ਲੱਗਿਆ ਸੀ ਕਿ ਇੱਕ ਗੁਣਾ ਦੀ ਬਜਾਏ 11 ਗੁਣਾ ਸਮਝੌਤਾ ਫੀਸ ਲਾ ਕੇ ਕੇਸ ਦਾ ਸਮਝੌਤਾ ਹੋਇਆ।
ਉਹ ਡਾਕਟਰ ਪਟਿਆਲੇ ਸ਼ਹਿਰ ਵਿੱਚ ਹੁਣ ਸੁੰਨੇ ਝੋਟੇ ਵਾਂਗ ਭੂਸਰਿਆ ਫਿਰਦਾ ਸੀ। ਉਸ ਨੂੰ ਇਹ ਲੱਗਦਾ ਸੀ ਕਿ ਪੁਲਿਸ ਵਿੱਚ ਉਸ ਦੀ ਸਿਫਾਰਿਸ਼ ਹੈ, ਉਹ ਕਿਸੇ ਹੋਰ ਨੂੰ ਕੀ ਜਾਣਦਾ ਹੈ। ਕੁਝ ਦੇਰ ਬਾਅਦ ਜਦੋਂ ਮੈਂ ਬਦਲ ਗਿਆ ਸੀ, ਪਰ ਲੋਕਲ ਪਟਿਆਲੇ ਹੀ ਪੋਸਟਡ ਰਿਹਾ, ਮੈਂ ਅਖਬਾਰ ਵਿੱਚ ਪੜ੍ਹਿਆ ਕਿ ਇੱਕ ਅੱਖਾਂ ਦਾ ਮਾਹਰ ਡਾਕਟਰ ਸ਼ਰਮਾ ਪਟਿਆਲੇ ਸ਼ਹਿਰ ਵਿੱਚ ਜਦੋਂ ਟ੍ਰੈਫਿਕ ਪੁਲਿਸ ਨੇ ਰੋਕਿਆ ਤਾਂ ਉਹ ਥਾਣੇਦਾਰ ਦੀ ਵਰਦੀ ਪਾੜ ਕੇ ਧੱਕਾ ਮਾਰ ਕੇ ਥਾਣੇਦਾਰ ਨਾਲ ਹੱਥੋਂ ਪਾਈ ਕਰਕੇ ਭੱਜ ਗਿਆ। ਮੈਂ ਸਮਝ ਗਿਆ ਕਿ ਇਹ ਉਹੀ ਡਾਕਟਰ ਹੈ ਜਿਸ ਨੂੰ DIG ਦੀ ਸ਼ਹਿ ਹੈ। ਮੈਂ SSP Sidhu ਸਾਹਿਬ ਨੂੰ ਫੋਨ ਮਿਲਾਇਆ। ਉਹਨਾਂ ਨੇ ਦੱਸਿਆ ਕਿ ਪਰਚਾ ਤਾਂ ਦਰਜ ਕਰ ਦਿੱਤਾ, ਪਰ DIG ਗ੍ਰਿਫਤਾਰ ਨਹੀਂ ਕਰਨ ਦੇ ਰਿਹਾ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਜੇ ਪੁਰਾਣੀ ਚੁੰਗੀ ਚੋਰੀ ਵਾਲੀ ਸਾਰੀ ਕਹਾਣੀ ਤੇ ਘਟਨਾ ਨੂੰ ਜੋੜ ਕੇ ਮੈਨੂੰ ਇੱਕ ਅਰਧ ਸਰਕਾਰੀ ਪੱਤਰ ਲਿਖ ਦੇਵੋ ਤਾਂ ਮੇਰੇ ਹੱਥ ਮਜ਼ਬੂਤ ਹੋ ਜਾਣਗੇ। ਉਹਨਾਂ ਦਿਨਾਂ ਵਿੱਚ SSP ਤੇ DIG ਦਾ ਪੇਚਾ ਫਸਿਆ ਹੋਇਆ ਸੀ। ਮੈਂ 2.5 ਪੰਨਿਆਂ ਦਾ ਅਰਧ ਸਰਕਾਰੀ ਪੱਤਰ ਲਿਖ ਕੇ SSP ਨੂੰ ਭੇਜ ਦਿੱਤਾ। ਮੈਨੂੰ ਪਤਾ ਲੱਗਿਆ ਜਿਸ ਦੇ ਆਧਾਰ ਤੇ ਸਾਰੇ ਤੱਥ ਵਰਣਨ ਕਰਦੇ ਹੋਏ SSP ਨੇ DGP ਨੂੰ ਬੜਾ ਲੰਮਾ ਅਰਧ ਸਰਕਾਰੀ ਪੱਤਰ ਲਿਖਿਆ, ਜਿਸ ਵਿੱਚ ਪਟਿਆਲੇ ਜ਼ਿਲ੍ਹੇ ਵਿੱਚ SSP ਦੇ ਕੰਮ ਵਿੱਚ ਸਿੱਧਾ ਤੇ ਅਸਿੱਧਾ ਦਖਲ ਦੇਣ ਦੀਆਂ ਘਟਨਾਵਾਂ ਦਾ ਜ਼ਿਕਰ ਕੀਤਾ। ਉਹ DIG ਬਾਅਦ ਵਿੱਚ DGP ਤੱਕ ਗਿਆ, ਪਰ ਖੂੰਜੇ ਲੱਗਿਆ ਰਿਹਾ। ਫਿਰ ਉਸ ਦਾ ਪੇਚਾ ਆਪਣੇ ਬੈਚਮੇਟ ਸੈਣੀ ਨਾਲ ਵੀ ਪਿਆ ਰਿਹਾ, ਪਰ ਮੇਰੇ ਵੱਲ ਅੱਖ ਪੁੱਟ ਕੇ ਨਹੀਂ ਤੱਕਿਆ। ਕਈ ਵਾਰੀ ਬੰਦਾ ਦਬਕਾ ਮਾਰ ਦਿੰਦਾ, ਉਸ ਨਾਲ ਨਿਭਣਾ ਔਖਾ ਹੋ ਜਾਂਦਾ। ਜਦੋਂ ਤੁਸੀਂ ਖੁਦ ਠੀਕ ਹੋਵੇ, ਤੁਹਾਡਾ ਐਕਸ਼ਨ ਤੇ ਇਰਾਦੇ ਠੀਕ ਹੋਣ ਤੇ ਸਮਾਜ ਵਿੱਚ ਤੁਹਾਡਾ ਅਕਸ ਠੀਕ ਹੋਵੇ, ਤਾਂ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਕਦੇ-ਕਦੇ ਬਿਨਾਂ ਕਸੂਰ ਤੋਂ ਵੀ ਬਿਪਤਾ ਡਿੱਗਦੀ ਹੈ ਤੇ ਕਈ ਵਾਰੀ ਕਸੂਰਵਾਰ ਹੋ ਕੇ ਵੀ ਬੰਦਾ ਬਚ ਨਿਕਲਦਾ ਹੈ। ਫਿਰ ਵੀ ਆਦਮੀ ਨੂੰ ਆਪਣੀ ਸ਼ੋਹਰਤ ਦਾ ਖਿਆਲ ਰੱਖ ਕੇ ਚੱਲਣ ਨਾਲ ਹੀ ਠੀਕ ਰਹਿੰਦਾ ਹੈ। ਮੈਂ ਸਰਕਾਰੀ ਵਕੀਲ ਰਿਹਾ ਹਾਂ। ਸਰਕਾਰੀ ਵਕੀਲ ਇੱਕ ਕਿਸਮ ਦਾ ਪੁਲਿਸ ਦਾ ਪ੍ਰੋਹਿਤ ਹੁੰਦਾ ਹੈ। ਜਿੰਨੇ ਪੁਲਿਸ ਦੇ ਚੰਗੇ ਮਾੜੇ, ਜਾਇਜ਼ ਨਾਜਾਇਜ਼ ਸਾਰੇ ਬੰਦੇ ਹੁੰਦੇ ਨੇ, ਉਹਨਾਂ ਵਿੱਚੋਂ ਬਚਣ ਲਈ, ਬਰੀ ਹੋਣ ਲਈ ਤੇ ਕੇਸ ਨੂੰ ਬੰਨ੍ਹਣ ਲਈ ਸਰਕਾਰੀ ਵਕੀਲ ਦੀ ਰਾਏ ਨਾਲ ਹੀ ਚੱਲਦੇ ਹਨ। ਜਿੰਨਾ ਵੱਡਾ, ਵੱਡੀਆਂ ਮੁੱਛਾਂ ਵਾਲਾ, ਘੈਂਟ ਹੋਣ ਦੇ ਦਾਅਵੇ ਕਰਨ ਵਾਲਾ, ਬੁੜ ਕੇ ਬੋਲਣ ਵਾਲਾ ਪੁਲਿਸ ਅਫਸਰ ਹੋਊ, ਗਾਲਾਂ ਕੱਢੂ, ਓਨਾ ਹੀ ਅੰਦਰੋਂ ਡਰਪੋਕ ਤੇ ਕਮਜ਼ੋਰ ਹੁੰਦਾ ਹੈ। ਮੇਰੇ ਬਹੁਤ ਸਾਰੇ ਪੁਲਿਸ ਅਫਸਰ ਮਿੱਤਰ ਹਨ। ਮੈਨੂੰ ਕਦੇ ਵੀ ਪੁਲਿਸ ਤੋਂ ਡਰ ਨਹੀਂ ਆਇਆ, ਭਾਵੇਂ ਸਰਪੰਚ ਸੀ, ਭਾਵੇਂ ਸਾਬਕਾ ਸਰਪੰਚੀ। ਇਸ ਦਾ ਕਾਰਨ ਵਾਹਿਗੁਰੂ ਦੀ ਕਿਰਪਾ ਨਾਲ ਕਿਰਦਾਰ ਵਿੱਚ ਸੁੱਚਤਾ ਰਹੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।